Faridkot ਵਿੱਚ ਵੀ ਮੌਸਮ ਨੇ ਅਚਾਨਕ ਪਲਟਾ ਮਾਰ ਦਿੱਤਾ। ਤੇਜ਼ ਹਵਾਵਾਂ ਦੇ ਨਾਲ ਹੋਈ ਬਾਰਿਸ਼ ਨਾਲ ਜਿੱਥੇ ਗਰਮੀ ਤੋਂ ਤਾਂ ਲੋਕਾਂ ਨੂੰ ਰਾਹਤ ਮਿਲੀ, ਪਰ ਕਿਸਾਨਾਂ ਤੇ ਆੜ੍ਹਤੀਆਂ ਦੀ ਚਿੰਤਾ ਵਧ ਗਈ ਹੈ। ਬਾਰਿਸ਼ ਦੌਰਾਨ ਅਨਾਜ ਮੰਡੀ ਵਿੱਚ ਖੁੱਲ੍ਹੇ ਵਿੱਚ ਰੱਖੀ ਫਸਲ ਭਿੱਜ ਗਈ ਹੈ, ਜਿਸ ਕਾਰਨ ਮੰਡੀ ਵਿੱਚ ਹਾਹਾਕਾਰ ਮਚ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਫਸਲ ਦੀ ਤੁਲਾਈ ਤੇ ਵਿਕਰੀ ਦੀ ਉਡੀਕ ਕਰ ਰਹੇ ਸਨ, ਪਰ ਬਾਰਿਸ਼ ਨਾਲ ਉਹਨਾਂ ਦਾ ਨੁਕਸਾਨ ਹੋ ਗਿਆ ਹੈ। ਰੁਕ-ਰੁਕ ਕੇ ਪੈ ਰਿਹਾ ਮੀਂਹ ਅਤੇ ਹਨੇਰੀ ਕਾਰਨ ਕਾਫੀ ਨੁਕਸਾਨ ਹੋਇਆ ਹੈ।
ਸਾਡਾ ਮੇਰੇ ਇਕੱਲੇ ਦਾ 20,000 ਦਾ ਨੁਕਸਾਨ ਆ ਜੀ, ਅੱਜ ਫੁੱਟ ਗਿਆ, ਖਤਮ ਆ।
ਖਤਮ ਆ, ਚਲੋ। ਕਿੰਨੇ ਕਿੰਨੇ ਏਕੜ ਦਾ ਸਮਾਂ ਸੀਗਾ ਇਹ?
ਇਹ 4.5 ਕਿੱਲੇ ਸੀ।
4.5 ਕਿੱਲੇ ਦਾ। ਤੇ ਕੀ ਕਾਰਨ ਕੀ ਹੈ ਲੱਗਦਾ?
ਬਾਰਿਸ਼ ਇੰਨੀ ਆਈ ਕਿ ਝਗੜਾ ਬਹੁਤ ਜ਼ਿਆਦਾ ਕਾਰਨ ਹੀ। ਸਾਨੂੰ ਤਾਂ ਢੇਰੀਆਂ ਨੇ ਤਰਪਾਲ ਦਿੱਤੇ, ਉਹ ਵੀ ਚੱਕ ਕੇ ਬਾਹਰ ਮਾਰੇ।
ਹਨੇਰੀ ਨੇ।
ਤੇ ਥੱਲੇ ਦਾ ਮੰਡੀ ਦਾ ਪਾਣੀ ਵੇਚਦੀ ਵੜ ਕੇ ਢੇਰੀਆਂ ਨੇ ਗਿਆ ਜੀ।
ਚਲੋ, ਕੋਈ ਪ੍ਰਬੰਧਾਂ ਦੀ ਘਾਟ ਲੱਗੀ ਜਾਂ ਵੈਸੇ ਪਾਣੀ ਜ਼ਿਆਦਾ ਸੀ?
ਵੈਸੇ ਵੈਸੇ ਪਾਣੀ ਜ਼ਿਆਦਾ ਸੀ, ਪਰ ਬੰਦਾ ਤਾਂ ਵਧੀਆ ਤੇ ਮੰਡੀ ਬਣੀ ਹੈ। ਆੜ੍ਹਤੀਆਂ ਨੇ ਵਧੀਆ ਤਰਪਾਲ ਸੀਗੇ, ਸਾਰਾ ਕੁਝ ਸੀਗਾ, ਪਰ ਸਾਨੂੰ ਇਹ ਤਾਂ ਕਿਸੇ ਕਮੇਟੀ ਵਾਲੇ ਨੇ ਨਹੀਂ ਪੁੱਛਿਆ ਵੀ ਕੀ ਹੋਇਆ ਭਾਈ ਤੁਹਾਡੇ ਨਾਲ, ਕੀ ਹਾਲ ਹੈ, ਜਾਂ ਕਿਸੇ ਨੇ ਕੋਈ ਵੀ।
ਤੇ ਅੱਗੇ ਵੀ ਮੌਸਮ ਫਿਰ ਖਰਾਬ ਲੱਗਦਾ ਹੈਗਾ, ਕੋਈ ਕੀਤੇ ਕਿ ਇੰਤਜ਼ਾਮ?
ਦੇਖੋ ਜੀ, ਨਹੀਂ ਜੀ, ਆਹ ਨੰਗੇ ਅਸਮਾਨ ਦੇ ਥੱਲੇ ਪਿਆ, ਦੇਖੋ ਕੀ ਬਣਦਾ।
ਨਾ ਤਾਂ ਚੱਕਿਆ ਦਾ ਜੀ।
ਇਹਦਾ ਫੁੱਟੂਗਾ ਜੀ, ਅਸੀਂ ਤਰਪਾਲ ਦੇ ਦੇਣਾ, ਫੁੱਟ ਕੱਢਦਾ।
ਗੋਲੇ ਵਾਲੇ 4 ਦਿਨ।
4 ਦਿਨ ਹੋ ਗਏ। ਤੇ ਕਿਵੇਂ ਰਿਹਾ ਰਾਤ ਜਦੋਂ ਬਰਸਾਤ ਆਈ ਹੈ?
ਉਹ ਸਾਨੂੰ ਤਾਂ ਕੋਈ ਪਤਾ ਨਹੀਂ, ਇਹ ਤਾਂ ਆਪ ਭੱਜ ਕੇ ਅੰਦਰ ਜਾ ਵੜੇ ਆ। ਕੋਈ ਤਰਪਾਲ ਤਰਪੂਲ ਦਿੱਤੇ ਸੀਗੇ ਸ਼ਾਮ ਨੂੰ। ਆੜ੍ਹਤੀਆਂ ਨੇ ਬਹੁਤ ਮਿਹਨਤ ਕੀਤੀ, ਅਸੀਂ ਵੀ ਕੀਤੀ, ਪਰ ਹਨੇਰੀ ਨੇ ਕੋਈ ਪੇਸ਼ ਨਹੀਂ ਜਾਣ ਦਿੱਤੀ।
ਮੀਂਹ ਜ਼ਿਆਦਾ ਸੀਗਾ ਤਾਂ?
ਉਹ ਕਿਹੜਾ ਮੀਂਹ ਜੀ ਆਖਿਆ ਤਾਂ ਆਹ ਸਾਰਾ ਨੀਵੀਆਂ ਸੜਕਾਂ ਭਰੀਆਂ ਸੀ, ਸਾਨੂੰ ਤਾਂ ਦੁਕਾਨਾਂ 'ਤੇ ਜਾਣ ਦਾ ਹੁਕਮ ਨਹੀਂ ਮਿਲਿਆ।
ਖੋਲਿਆ ਜੀ ਇਹਨਾਂ ਨੇ।
ਹਾਂ।
ਤੇ ਕੋਈ ਆਇਆ ਪ੍ਰਸ਼ਾਸਨ ਦਾ ਕੋਈ?
ਬਾਹਰ ਦੀ ਤਾਂ ਕੋਈ ਆਇਆ ਨਹੀਂ, ਬਾਹਰ ਤਾਂ ਪਤਾ ਨਹੀਂ।
ਤੇ ਕੋਈ ਨਹੀਂ ਪਹੁੰਚਿਆ?
ਸਾਨੂੰ ਅੱਜ 4 ਦਿਨ ਹੋ ਗਏ ਜੀ, ਪੰਜਵਾਂ ਦਿਨ ਆ ਗਿਆ ਜੀ।
ਅੱਛਾ, ਤੇ ਹਾਲੇ ਤੱਕ ਤੁਲਾਈ ਤਾਂ ਹੋਈ ਨਹੀਂ?
ਕੋਈ ਤਲਾਈ ਕਿੱਥੇ ਜੀ, ਅਜੇ ਤਲਾਈ ਦਾ ਤਾਂ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈਗਾ। ਹਾਂਜੀ, ਬਾਕੀ ਆ ਮੀਂਹ ਨੇ ਉੱਤੋਂ ਜ਼ਿਆਦਾ ਹੀ ਗੜਬੜ ਹੋ ਗਈ ਮੀਂਹ ਨਾਲ।
ਮੀਂਹ ਕਿੰਨਾ ਕੁ ਸੀਗਾ?
ਮੀਂਹ ਤਾਂ ਬਹੁਤ ਹੈ ਜੀ, ਮੀਂਹ ਦੀ ਤਾਂ ਤੁਸੀਂ ਦੱਸੋ ਜੀ।
ਕੀ ਲੱਗਦਾ ਕਿ Faridkot ਦੀ ਅਨਾਜ ਮੰਡੀ ਸ਼ੈੱਡਾਂ ਦੀ ਵੀ ਘਾਟ ਆ, ਤਾਂ ਕਰਕੇ ਵੀ ਨੁਕਸਾਨ ਹੋ ਜਾਂਦਾ?
ਸ਼ੈੱਡਾਂ ਦਾ ਵੀ ਹੈਗੀ ਆ ਘਾਟ ਜੀ, ਬਿਲਕੁਲ। ਘਾਟ ਕਰਕੇ ਤਾਂ ਇਹ ਝੋਨਾ ਇਹ ਬੇਆਰਾਮ ਹੋਣ ਡਿਆ, ਖਰਾਬ ਹੋਣ ਡਿਆ ਵਾ। ਜੇ ਕੋਈ ਸ਼ੈੱਡਾਂ ਦਾ ਕੋਈ ਪੂਰਾ ਬੰਦੋਬਸਤ ਹੁੰਦਾ ਤਾਂ ਅਗਲਾ ਸ਼ੈੱਡ ਦੇ ਥੱਲੇ ਲਾਉਂਦਾ। ਠੀਕ ਹੈ ਨਾ? ਹੁਣ ਸ਼ੈੱਡ ਦੇ ਥੱਲੇ ਤਾਂ ਦੋਵਾਂ ਜਣਿਆਂ ਦਾ ਲੈ ਜਾਂਦਾ, ਬਾਕੀ ਦਾ ਝੋਨਾ ਕਿੱਥੇ ਜਾਊਗਾ? ਬਾਕੀ ਦਾ ਤਾਂ ਬਸ ਆਹ ਰੁਲੀ ਜਾਂਦਾ, ਤੇਰੇ ਸਾਹਮਣੇ ਹੀ ਹੈ। ਬੁਰਾ ਹਾਲ ਹੈ ਜ਼ਿਮੀਂਦਾਰ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਪ੍ਰਸ਼ਾਸਨ ਦਾ ਕੋਈ ਆਇਆ ਸਵੇਰ ਦਾ?
ਕੋਈ ਨਹੀਂ ਜੀ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਹੈਗਾ, ਨਾ ਕਿਸੇ ਨੇ ਕੋਈ ਹਾਲ ਪੁੱਛਿਆ, ਨਾ ਕਿਸੇ ਨੇ ਚਾਲ ਪੁੱਛਿਆ ਇੱਥੇ ਆ ਕੇ। ਬਸ ਆਪ ਹੀ ਜਿੰਨਾ ਵੀ ਆਪ ਹੀ ਕਰੀ ਜਾਂਦੇ ਆ ਕੰਮ ਸਾਰਾ।
ਇਸੇ ਤਰ੍ਹਾਂ ਰਾਤ ਮੌਕੇ ਆਏ ਤੇਜ਼ ਤੂਫਾਨ ਅਤੇ ਮੀਂਹ ਕਾਰਨ ਕਈ ਪੁਰਾਣੇ ਦਰਖਤ ਟੁੱਟ ਗਏ, ਬਿਜਲੀ ਦੇ ਖੰਭੇ ਡਿੱਗ ਗਏ ਤੇ ਪੂਰੇ ਸ਼ਹਿਰ ਦੀ ਬਿਜਲੀ ਬੰਦ ਹੋ ਗਈ ਅਤੇ ਬਹੁਤ ਸਾਰੇ ਰਸਤੇ ਵੀ ਬਲਾਕ ਹੋਏ ਹਨ ਅਤੇ ਕਈ ਘਟਨਾਵਾਂ ਸਾਹਮਣੇ ਆਈਆਂ ਹਨ।
ਹਾਲਾਤ ਤਾਂ ਜੀ ਕੱਲ ਜਦੋਂ ਹਨੇਰੀ ਆਈ ਰਾਤ ਨੂੰ, ਬਹੁਤ ਤੇਜ਼ ਹਨੇਰੀ ਸੀ। ਬਹੁਤ ਤੇਜ਼ ਮੀਂਹ ਹਨੇਰੀ ਨਾਲ Faridkot ਦੇ ਹਾਲਾਤ ਬਹੁਤ ਮਾੜੇ ਆ ਜੀ। ਬਹੁਤ ਪੁਰਾਣੇ ਪੁਰਾਣੇ ਜਿਹੜੇ 70 80 ਸਾਲ ਪੁਰਾਣੇ ਦਰਖਤ ਸੀ, ਉਹ ਜੜੋਂ ਪੱਟੇ ਗਏ ਜੀ। ਬਿਜਲੀ ਦੇ ਖੰਭੇ ਬਹੁਤ ਡਿੱਗ ਪਏ ਜੀ। ਘਰਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ। ਬਿਜਲੀ ਚਲੀ ਗਈ ਰਾਤ ਨੂੰ, ਸਾਰਾ ਦਿਨ ਲਾਈਟ ਨਹੀਂ ਆਈ। ਹਜੇ ਤੱਕ ਵੀ ਲਾਈਟ ਬਹਾਲ ਨਹੀਂ ਹੋਈ Faridkot 'ਚ। ਸਾਰੇ Faridkot ਦੀ ਲਾਈਟ ਬੰਦ ਹੈ ਜੀ, ਕਿਉਂਕਿ ਖੰਭੇ ਬਹੁਤ ਪੱਟੇ ਗਏ, ਤਾਰਾਂ ਸਾਰੀਆਂ ਡਿੱਗ ਪਈਆਂ। ਤੁਸੀਂ ਦੇਖ ਸਕਦੇ ਹੋ ਦਰਖਤ ਜੀ, ਇਹ ਪੁਰਾਣੇ ਪੁਰਾਣੇ ਦਰਖਤ ਜੀ ਸਾਰੇ ਡਿੱਗ ਪਏ ਜੀ। ਬਹੁਤ ਪੁਰਾਣੇ ਦਰਖਤ ਆ। ਅਸੀਂ ਖੜੇ ਆ Faridkot ਦੇ ਦਰਬਾਰਗੰਜ ਦੇ ਵਿੱਚ ਜੀ। ਇੱਥੇ ਡੀਆਈਜੀ ਸਾਹਿਬ ਰਹਿੰਦੇ ਆ। ਡੀਆਈਜੀ ਸਾਹਿਬ ਦੇ ਘਰ ਦੀ ਆਪਦੀ ਕੰਧ ਡਿੱਗ ਪਈ ਜੀ। ਡੀਆਈਜੀ ਸਾਹਿਬ ਜੋ ਆਪ ਰਹਿੰਦੇ ਆ, ਉਹਨਾਂ ਦੇ ਘਰ ਦੀ ਦੀਵਾਰ ਵੀ ਸਾਰੀ ਡਿੱਗ ਪਈ ਆ। ਹਾਲਾਤ ਬਹੁਤ ਮਾੜੇ ਆ ਜੀ।
ਹਾਂਜੀ, ਠੀਕ ਹੈ ਜੀ। ਜਿਹੜੀ ਰਾਤ ਇੱਕ ਕੁਦਰਤੀ ਕਰੋਪੀ ਹੋਈ ਹੈ, ਬਹੁਤ ਨੁਕਸਾਨ ਹੋ ਗਿਆ ਹੈ। ਗੱਡੀ ਦਾ ਵੀ ਨੁਕਸਾਨ ਹੋ ਗਿਆ ਹੈ, ਬਿਜਲੀ ਬੋਰਡ ਦਾ ਵੀ ਬਹੁਤ ਦਾ ਜਿਹੜਾ ਸਮਾਨ ਹੈ ਉਹ ਵੀ ਕਾਫੀ ਨੁਕਸਾਨਿਆ ਗਿਆ। ਖੰਭਾ ਹੈ, ਇਹਨਾਂ ਦੇ ਮੀਟਰ ਹੈ, ਉਹ ਨੁਕਸਾਨੇ ਗਏ ਆ। ਹੋਰ ਵੀ ਦਰਖਤਾਂ ਦਾ ਨੁਕਸਾਨ ਹੋਇਆ ਹੈ। ਜੰਗਲਾਤ ਮਹਿਕਮੇ ਇਹਨਾਂ ਨੂੰ ਕਾਲ ਤਾਂ ਕਰਤੀ ਹੈ ਜੀ, ਪਰ ਹਜੇ ਤੱਕ ਉਹਨਾਂ ਦਾ ਪਹੁੰਚਿਆ ਕੋਈ ਨਹੀਂ ਹਜੇ ਤੱਕ ਇੱਥੇ ਕਿ ਕੁਛ ਐਤਵਾਰ ਹੈ, ਉਹਨਾਂ ਨੂੰ ਵੈਸੇ ਹੀ ਐਤਵਾਰ ਨੂੰ ਕੰਮ ਕਰਨ ਦੀ ਆਦਤ ਨਹੀਂ ਹੁੰਦੀ, ਤੇ ਖਬਰ ਜ਼ਰੂਰ ਕਰਤੀ ਜੀ ਉਹਨਾਂ ਨੂੰ, ਜਲਦੀ ਆ ਰਹੇ ਹੈਗੇ ਜੀ ਕਹਿੰਦੇ।
ਹਾਂ। ਤੇ ਬਿਜਲੀ ਮਹਿਕਮੇ ਦੇ ਵੀ ਆਪਾਂ ਗੱਲ ਕਰੀਏ, ਦੋ ਖੰਭੇ ਡਿੱਗੇ ਪਏ, ਇੱਕ ਇੱਧਰ ਡਿੱਗਿਆ, ਇੱਕ ਉੱਧਰ ਵੀ ਡਿੱਗਿਆ ਹੋਇਆ ਔਰ ਮੀਟਰ ਵੀ ਕਾਫੀ ਨੁਕਸਾਨੇ ਗਏ ਆ।
ਬਿਜਲੀ ਮਹਿਕਮੇ ਵਾਲਿਆਂ ਨੂੰ ਵੀ ਖਬਰ ਕਰ ਦਿੰਦੇ ਆ ਜੀ।
ਹਾਂ।
ਤੇ ਬਾਕੀ ਇਹ ਹੈਗਾ ਵੀ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਇੰਨਾ ਬਹੁਤ ਜਾਣੀ ਕਿ ਸ਼ੁਕਰ ਹੈਗਾ, ਪਰ ਜਿਨ੍ਹਾਂ ਦੀ ਕਾਰ ਖੜੀ ਸੀ, ਮੀਟਰਾਂ ਦਾ ਇਹ ਵੀ ਕੋਈ ਨੁਕਸਾਨ ਥੋੜਾ ਨਹੀਂ ਹੈ।
ਹੂੰ। ਹੂੰ।
ਇਕੱਲਾ ਇੱਥੇ ਨਹੀਂ ਹੈ, Faridkot ਦੇ ਆਲੇ ਦੁਆਲੇ ਜਿੰਨੀਆਂ ਵੀ ਸੜਕਾਂ ਸਾਰੀਆਂ ਤੇ ਨੁਕਸਾਨ ਹੋਇਆ ਵਾ ਜੀ।
ਕਿਸੇ ਹੋਰ ਪਾਸੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਾਂ ਇੱਧਰ Faridkot ਹੀ ਆ?
ਕੋਟਕਪੂਰਾ ਰੋਡ ਤੇ ਵੀ ਪਤਾ ਲੱਗਿਆ ਜੀ ਕਾਫੀ ਦਰਖਤ ਡਿੱਗੀ ਹੈ, ਸਾਦਕ ਰੋਡ ਤੇ ਵੀ ਕਾਫੀ ਦਰਖਤ ਡਿੱਗੀ ਹੈਗੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।